ਮਹਾ ਸ਼ਿਵਰਾਤਰੀ ਦਾ ਤਿਉਹਾਰ ਪੂਰੇ ਦੇਸ਼ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਮੌਕੇ ਸਮਰਾਲਾ ਦੇ ਨੇੜਲੇ ਪਿੰਡ ਚਾਹਲਾਂ ਸ਼੍ਰੀ ਪ੍ਰਾਚੀਨ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਵਿੱਚ ਮਹਾ ਸ਼ਿਵਰਾਤਰੀ ਦਾ ਭਾਰੀ ਮੇਲਾ ਭਰਿਆ ਜਾਂਦਾ ਹੈ, ਜਿਸ ਦੇ ਵਿੱਚ ਲੱਖਾਂ ਸ਼ਰਧਾਲੂ ਅਲੱਗ-ਅਲੱਗ ਰਾਜਾਂ ਤੋਂ ਇੱਥੇ ਮੱਥਾ ਟੇਕਣ, ਸ਼ਿਵ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਉਂਦੇ ਹਨ। ਇਸ ਮੰਦਿਰ ਦਾ ਇਤਿਹਾਸ ਸੈਂਕੜੇ ਸਾਲ ਪੁਰਾਣਾ ਹੈ। ਇੱਥੇ ਸ਼ਿਵ ਮੰਦਿਰ ਦੇ ਪ੍ਰਬੰਧਕਾਂ ਵੱਲੋਂ ਕਰੀਬ ਤਿੰਨ ਮਹੀਨੇ ਪਹਿਲਾਂ ਹੀ ਮਹਾ ਸ਼ਿਵਰਾਤਰੀ ਦੀ ਤਿਆਰੀ ਕਰਨ ਲੱਗ ਜਾਂਦੇ ਹਨ ਅਤੇ ਕਰੀਬ ਇੱਕ ਹਜ਼ਾਰ ਸੇਵਕ ਮਹਾ ਸ਼ਿਵਰਾਤਰੀ ਦੇ ਮੇਲੇ ਨੂੰ ਸਫਲ ਬਣਾਉਣ ਲਈ ਆਪਣਾ ਯੋਗਦਾਨ ਪਾਉਂਦੇ ਹਨ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
मेरा नाम संजू विश्वकर्मा है। मैं ग्यासपुरे पिंड से आई हूँ। मैं यहाँ मैं सात सालों से आ रही हूँ। यहाँ की मान्यता बहुत अच्छी है और जो भी मांगो मन से वो मिलती है यहाँ पे। इस करके मैं यहाँ बार बार आती हूँ।
ਕੀ ਨਾਮ ਤੁਹਾਡਾ ਜੀ?
ਅਸ਼ੋਕ ਕੁਮਾਰ।
ਇਹ ਕਿਹੜਾ ਪਿੰਡ ਆ ਤੁਹਾਡਾ?
ਲੁਧਿਆਣਾ।
ਲੁਧਿਆਣਾ ਤੋਂ ਤੁਸੀਂ ਇੱਥੇ ਆਉਂਦੇ ਹੋ, ਕਿੰਨੇ ਸਾਲ ਤੋਂ ਆ ਰਹੇ ਹੋ?
ਅਸ ਮੈਨੂੰ ਦਸ ਸਾਲ ਹੋ ਗਏ ਇੱਥੇ ਆਉਂਦੇ ਨੂੰ। ਬਹੁਤ ਮਾਨਤਾ ਜੀ, ਬਹੁਤ ਮਾਨਤਾ, ਬਹੁਤ ਪੂਰੀ ਵੀ ਹੁੰਦੀ, ਜੋ ਮੰਗੀਦਾ ਪੂਰਾ ਵੀ ਹੋ ਜਾਂਦਾ ਸਾਡਾ ਜੀ ਇੱਥੇ।
ਪਰਿਵਾਰ ਵੀ ਪੂਰਾ ਇੱਥੇ?
ਪੂਰਾ ਪਰਿਵਾਰ ਸਮੇਤ ਆਇਆ ਵਾ।
ਅੱਗੇ ਆਉਂਦੇ ਸੀ ਤੱਕ ਵੀ ਆਉਂਦੇ?
ਅਸੀਂ ਜਦੋਂ ਇਹ ਬਣਿਆ ਨਹੀਂ ਸੀ, ਜਦੋਂ ਛੋਟਾ ਜਿਹਾ ਸੀ ਬਿਲਕੁਲ, ਉਦੋਂ ਤੱਕ ਦੇ ਅਸੀਂ ਆਉਂਦੇ ਆ ਇੱਥੇ।
ਲਾਈਨਾਂ ਦੇ ਵਿੱਚ ਲੱਗੇ ਹੋ, ਕਿੰਨਾ ਕੁ ਟਾਈਮ ਹੋ ਗਿਆ ਲਾਈਨ?
ਸਾਨੂੰ ਦੋ ਘੰਟੇ ਹੋ ਗਏ ਲਾਈਨ 'ਚ ਲੱਗੇ ਨੂੰ। ਐਵੇਂ ਅਸੀਂ ਸਾਡੇ ਕੋਲ ਪਾਸ ਸੀਗਾ ਸੀਗਾ ਨਹੀਂ, ਲਾਈਨ 'ਚ ਜੋ ਸਵਾਦ ਆ ਮੱਥਾ ਟੇਕਣ ਦਾ, ਉਹ ਲਾਈਨ 'ਚ ਹੀ ਆਉਂਦਾ ਵਾ। ਠੀਕ ਹੈ ਜੀ।
ਕੀ ਨਾਮ ਹੈ ਜੀ?
ਪਰਮਿੰਦਰ ਵਰਮਾ।
ਭਾਈ, ਅੱਜ ਮੁਕਤੇਸ਼ਵਰ ਮਹਾਦੇਵ ਮੰਦਿਰ ਆਏ ਹੋ, ਹਜ਼ਾਰਾਂ ਲੋਕ ਇੱਥੇ ਪਹੁੰਚਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਸਾਰਾ ਜੈ ਭੋਲੇਨਾਥ ਦੀ। ਹਜ਼ਾਰਾਂ ਨਹੀਂ, ਲੱਖਾਂ ਦੀ ਗਿਣਤੀ ਵਿੱਚ ਲੋਕ ਪਹੁੰਚਦੇ ਨੇ, ਦੂਰੋਂ ਦੂਰੋਂ ਆਉਂਦੇ ਨੇ ਮੱਥਾ ਟੇਕਣ ਲਈ। ਭਗਵਾਨ ਭੋਲੇਨਾਥ ਜੀ ਸਾਰਿਆਂ ਦੀ ਮਨੋਕਾਮਨਾ ਪੂਰੀ ਕਰਦੇ ਨੇ। ਇਹ ਬਹੁਤ ਹੀ ਪ੍ਰਾਚੀਨ ਤੇ ਇਤਿਹਾਸਿਕ ਮੰਦਿਰ ਆ, ਜਿਹਦੀ ਕਿ ਮਾਨਤਾ ਇਹ ਵੀ ਹੈ ਕਿ ਵਿਆਹ ਤੋਂ ਬਾਅਦ ਭੋਲੇਨਾਥ ਜੀ ਉਰੇ ਕਈ ਸੌ ਸਾਲ ਉਰੇ ਰਹੇ ਵੀ ਨੇ। ਉਹਦੇ ਸਬੂਤ ਵੀ ਮਿਲੇ ਨੇ ਤੇ ਮੂਰਤੀਆਂ ਵੀ ਨਿਕਲੀਆਂ ਨੇ, ਪ੍ਰਾਚੀਨ ਸਰੋਵਰ ਵੀ ਹੈਗਾ ਵਾ।
ਇੱਥੇ ਲਾਈਨਾਂ ਕਦੋਂ ਰੱਖਣਾ ਸ਼ੁਰੂ ਹੋ ਜਾਂਦੀਆਂ ਨੇ ਮੱਥਾ ਟੇਕਣ ਲਈ?
ਇਹ ਤਕਰੀਬਨ ਰਾਤ ਤੋਂ ਹੀ ਸ਼ੁਰੂ ਹੋ ਜਾਂਦੀਆਂ ਨੇ ਲੰਬੀਆਂ ਲੰਬੀਆਂ ਲਾਈਨਾਂ। ਦੂਰੋਂ ਦੂਰੋਂ ਲੋਕ ਆਉਂਦੇ ਨੇ। ਲੋਕਾਂ ਦੇ ਠਹਿਰਨ ਲਈ ਵੀ ਪ੍ਰਬੰਧ ਕੀਤਾ ਜਾਂਦਾ ਵਾ, ਖਾਣ ਲਈ ਵੀ ਪ੍ਰਬੰਧ ਆ ਤੇ ਇੱਥੇ ਖੂਨਦਾਨ ਕੈਂਪ ਵੀ ਲੱਗਦਾ ਵਾ, ਡਿਸਪੈਂਸਰੀ ਦਾ ਵੀ ਇੰਤਜ਼ਾਮ ਕੀਤਾ।
ਅਲੱਗ ਅਲੱਗ ਰਾਜਾਂ ਤੋਂ ਵੀ ਲੋਕ ਇੱਥੇ ਮੱਥਾ ਟੇਕਣ ਆਉਂਦੇ?
ਹਾਂਜੀ ਹਾਂਜੀ, ਪੂਰੇ ਹਿੰਦੁਸਤਾਨ ਦੇ ਕੋਨੇ ਕੋਨੇ ਦੇ ਲੋਕ ਪਹੁੰਚਦੇ ਨੇ, ਕਿਉਂਕਿ ਇਹ ਮੰਦਿਰ ਦੀ ਮਾਨਤਾ ਬਹੁਤ ਆ। ਇੱਥੇ ਭੋਲੇਨਾਥ ਜੀ ਇੱਕ ਪਿੰਡੀ ਰੂਪ ਦੇ ਵਿਰਾਜਮਾਨ ਨੇ, ਜਿਹਨਾਂ ਵਿੱਚ ਸਮੇਂ ਸਮੇਂ ਤੋਂ ਰੰਗ ਬਦਲਦੇ ਰਹਿੰਦੇ ਨੇ ਤੇ ਨੇਤਰ ਦਰਸ਼ਨ ਵੀ ਹੁੰਦੇ ਨੇ।
ਕਿੰਨੇ ਸੇਵਕ ਇਸ ਮੰਦਰ ਦੇ ਵਿੱਚ ਸੇਵਾ ਕਰਨ ਲੱਗੇ ਹੁੰਦੇ ਨੇ?
ਅੱਜ ਹਜ਼ਾਰਾਂ ਦੀ ਗਿਣਤੀ ਸੇਵਾਦਾਰ ਲੱਗੇ ਹੋਏ ਨੇ ਸੇਵਾ ਕਰਾਉਣ ਲਈ। ਨਿਸ਼ਕਾਮ ਸੇਵਾ ਵਾ। ਇਹ ਸੇਵਾ ਤਕਰੀਬਨ ਕੱਲ੍ਹ ਸਵੇਰ ਤੱਕ ਚੱਲੂਗੀ, ਜਦੋਂ ਰਾਤ ਨੂੰ ਇੱਥੇ ਜਾਗਰਣ ਵੀ ਆ। ਜੈ ਭੋਲੇਨਾਥ, ਬਾਬਾ ਭੋਲੇ।
ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਚੰਦਰਮੋਹਨ ਸ਼ਰਮਾ। ਬੋਲ ਸ਼ੰਕਰ ਭਗਵਾਨ ਕੀ ਜੈ।
ਜਿਵੇਂ ਕਿ ਅੱਜ ਦੇ ਮੰਦਿਰ ਦੇ ਵਿੱਚ ਮਹਾਸ਼ਿਵ ਤਿਉਹਾਰ ਬੜੇ ਧੂਮਧਾਮ ਮਨਾਇਆ ਜਾਂਦਾ, ਕਿੰਨੇ ਕੁ ਲੋਕ ਇੱਥੇ ਅੱਜ ਦੇ ਬੰਦੇ ਮੱਥਾ ਟੇਕਣ ਆਏ?
ਹਾਂਜੀ। ਜੀ। ਜਿਹੜੀ ਗਿਣਤੀ ਆ ਜੀ, ਇਹ ਕਰਨੀ ਤਾਂ ਮੁਸ਼ਕਲ ਆ, ਅੰਦਾਜ਼ਾ ਵੀ ਲੱਖਾਂ ਦੇ ਹਿਸਾਬ ਨਾਲ ਸੰਗਤ ਆ ਜਿਹੜੀ ਉਹ ਦਰਸ਼ਨ ਕਰਨ ਆਉਂਦੀ ਆ।
ਤੇ ਪ੍ਰਧਾਨ ਜੀ, ਜਿਵੇਂ ਕਿ ਮਹਾਸ਼ਿਵਰਾਤਰੀ ਆਉਂਦੀ ਹੈ, ਤਿਆਰੀਆਂ ਕਿੰਨੀ ਦੇਰ ਪਹਿਲਾਂ ਸ਼ੁਰੂ ਕਰ ਦਿੰਦੇ ਆ?
ਹਾਂਜੀ। ਤਕਰੀਬਨ ਢਾਈ ਤਿੰਨ ਮਹੀਨੇ ਪਹਿਲਾਂ ਜੀ। ਹਾਂਜੀ।
ਕਿੰਨੇ ਕੁ ਸੇਵਕ ਲੱਗੇ ਹੁੰਦੇ ਨੇ ਇਹ ਤਿਆਰੀ ਕਰਦੇ?
ਜਿਹੜਾ ਪਹਿਲੀ ਤਿਆਰੀ ਹੁੰਦੀ ਆ ਨਾ, ਉਹ ਤਾਂ ਜਿਵੇਂ ਮਿਸਤਰੀ ਹੋ ਗਏ, ਰਾਜ ਮਿਸਤਰੀ, ਲੱਕੜ ਵਾਲਾ ਰਾਜ ਮਿਸਤਰੀ, ਇਹ ਮਿਸਤਰੀ ਜ਼ਿਆਦਾ ਹੁੰਦੇ ਨੇ। ਅਤੇ ਜਿਹੜੇ ਹੁਣ ਸ਼ਿਵਰਾਤਰੀ ਆ, ਉਹਦੇ ਵਿੱਚ ਵਲੰਟੀਅਰ ਹੁੰਦੇ ਨੇ ਆਪਣੇ ਡੇਢ ਦੋ ਸੌ ਬੰਦਾ। ਹਾਂ, ਜਿਹੜੇ ਸੇਵਾ ਸੇਵਾ ਦਾ।
ਕੀ ਕੀ ਪ੍ਰਬੰਧ ਕੀਤੇ ਗਏ ਹੁੰਦੇ ਨੇ ਤੁਹਾਡੇ ਤੇ? ਕੀ ਪਰ ਤੁਸੀਂ ਪ੍ਰਧਾਨ ਹੋ, ਕੀ ਕੀ ਪ੍ਰਬੰਧ ਕੀਤੇ ਹੁੰਦੇ ਨੇ ਤੁਹਾਡੇ ਕੋਲ?
ਹਾਂਜੀ। ਇੱਥੇ ਨੰਬਰ ਇੱਕ ਤਾਂ ਜੀ ਜਿਹੜੀ ਜਲ ਚੜ੍ਹਦਾ ਨਾ ਅੰਦਰ, ਉਹ ਸੁਰੰਗੀਆਂ ਰਾਹੀਂ ਚੜ੍ਹਦਾ। ਤਿੰਨ ਸੁਰੰਗੀਆਂ ਲੱਗੀਆਂ ਹੋਈਆਂ ਨੇ, ਰਸ਼ ਨੂੰ ਦੇਖਦੇ ਹੋਏ ਉਹਦੀ ਵਿਵਸਥਾ। ਦੂਜਾ, ਜਿਹੜੇ ਸੰਗਤ ਆ ਉਹ ਸਾਰੀ ਲਾਈਨਾਂ ਦੇ ਵਿੱਚ ਆਉਂਦੀ ਆ ਪ੍ਰੋਪਰ, ਅਤੇ ਭੰਡਾਰਿਆਂ ਦਾ ਇੰਤਜ਼ਾਮ ਹੁੰਦਾ ਜਿਹੜੀਆਂ ਅਲੱਗ ਅਲੱਗ ਸੰਸਥਾ ਵੱਲੋਂ ਲਾਏ ਜਾਂਦੇ ਨੇ, ਅਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਇੱਥੇ, ਉਹਨਾਂ ਦੀ ਡਿਊਟੀ ਹੁੰਦੀ ਆ। ਮੈਡੀਕਲ ਟੀਮ ਆਉਂਦੀ ਆ, ਫਾਇਰ ਬ੍ਰਿਗੇਡ ਦੀ ਟੀਮ ਆਉਂਦੀ ਆ। ਪ੍ਰਸ਼ਾਸਨ ਵੱਲੋਂ ਹਰ ਕਿਸਮ ਦੀ ਸਹੂਲਤ ਮਿਲਦੀ ਆ।
ਕਿੱਥੋਂ ਕਿੱਥੋਂ ਲੋਕ ਇੱਥੇ ਮੱਥਾ ਟੇਕਣ ਆਉਂਦੇ?
ਦੇਸ਼ ਵਿਦੇਸ਼ ਹੀ, ਦੇਸ਼ ਵਿਦੇਸ਼ ਤੋਂ ਆਉਂਦੇ ਨੇ, ਬਹੁਤ ਦੂਰੋਂ ਦੂਰੋਂ ਵੀ ਆਉਂਦੇ ਨੇ। ਤਕਰੀਬਨ ਆਪਣੇ ਏਰੀਆ ਦਾ ਸਾਰੇ ਹੀ ਪੰਜਾਬ ਦਾ ਆਉਂਦਾ ਜੀ।
ਬਣਾਈ ਜਾ ਰਹੀ ਹੈ, ਉਸ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਦੇਖੋ, ਸ਼ਿਵਰਾਤਰੀ ਦੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੋਪਰ ਪੁਖਤਾ ਇੰਤਜ਼ਾਮ ਨੇ। ਮਾਨਯੋਗ ਐਸਐਸਪੀ ਖੰਨਾ ਸਾਹਿਬ ਦੀ ਡਾਇਰੈਕਸ਼ਨ ਦੇ ਮੁਤਾਬਕ ਇੱਥੇ ਸਾਡੇ ਡੀਐਸਪੀ ਸਮਰਾਲਾ, ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜਾ ਸਮੇਤ ਕਰੀਬ ਢਾਈ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਇੱਥੇ ਤੈਨਾਤ ਨੇ। ਪ੍ਰੋਪਰ ਅਰੇਂਜਮੈਂਟ ਹੈ। ਅਸੀਂ ਮੰਦਰ ਕਮੇਟੀ ਨਾਲ ਮਿਲ ਕੇ ਆਲਰੇਡੀ ਪਹਿਲਾਂ ਪਲਾਨ ਕਰਕੇ ਪ੍ਰੋਪਰ ਫੋਰਸ ਲਾਈ ਹੋਈ ਹੈ। ਸਾਰਾ ਪ੍ਰੋਗਰਾਮ ਪੀਸਫੁਲੀ ਚੱਲ ਰਿਹਾ।
ਜਿਵੇਂ ਦੇਖਣ ਨੂੰ ਮਿਲਦਾ ਹੁੰਦਾ ਜਿੱਥੇ ਵੱਧ ਭਾਰੀ ਭੀੜ ਹੁੰਦੀ ਹੈ, ਚੋਰੀਆਂ ਹੁੰਦੀਆਂ ਨੇ, ਉਹਦੇ ਬਾਰੇ ਕੀ ਪ੍ਰਬੰਧ?
ਦੇਖੋ, ਅਸੀਂ ਆਪਣੇ ਸਿਵਲ ਦੇ ਵਿੱਚ ਵੀ ਪੁਲਿਸ ਮੁਲਾਜ਼ਮ ਲਾਏ ਹੋਏ ਨੇ, ਸਪੋਟਰ ਡਿਊਟੀ ਵੀ ਲਾਈ ਹੋਈ ਹੈ। ਅਸੀਂ ਜਿਹੜੇ ਸਾਡੇ ਮੁਲਾਜ਼ਮ ਹੈ, ਉਹਨਾਂ ਨੂੰ ਅਸੀਂ ਜੇਬ ਕਤਰਿਆਂ ਦੀ ਜਾਂ ਜਿਹੜੇ ਪੁਰਾਣੇ ਕ੍ਰਿਮੀਨਲ ਚੋਰ ਹੈ, ਉਹਨਾਂ ਦੀਆਂ ਫੋਟੋਆਂ ਦਿੱਤੀਆਂ ਹੋਈਆਂ। ਹਰ ਇੱਕ ਗੇਟ 'ਤੇ ਸਾਡੇ ਸਿਵਲ ਤੇ ਵਰਦੀ 'ਚ ਪੁਲਿਸ ਮੁਲਾਜ਼ਮ ਹੈਗੇ ਆ। ਮੇਨ ਮੇਨ ਜਗ੍ਹਾ ਤੇ ਪੈਟਰੋਲਿੰਗ ਵੀ ਕਰ ਰਹੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।